ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਜਿਹੜਾ ਬਾਬਾ ਬਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ ਵੀ ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਦੀ ਆਕੜ ਸੀ ਉਹਦੇ ਜਨ ਮੈਂ ਜਗਰਾਉਂ ਏਰੀਏ ਦੇ ਰਾਏਕੋਟ ਵਾਲੇ ਏਰੀਏ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ ਉਸ ਸਥਾਨ ਨਾਲ ਨਫ਼ਰਤ ਨਾ ਕਰਨ ਬੰਦਾ ਮਾੜਾ ਹੋ ਸਕਦਾ ਸਥਾਨ ਨਹੀਂ ਮਾੜੇ ਹੁੰਦੇ ओके ਵੀ ਮਹਾਪੁਰਖ ਦਾ ਸਥਾਨ ਹੋ ਗਏ ਉਥੋਂ ਇਹ ਨਹੀਂ ਹੈਗਾ ਵੀ ਉਥੇ ਆਹ ਕੁਝ ਹੋ ਗਿਆ ਹਨ ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ ਇਸ ਕਰਕੇ ਜਗਰਾਉਂ ਤੇ ਰਾਇਕੋਟ ਲੁਧਿਆਣੇ ਜਾਂ ਕਿੰਨੇ ਵੀ ਇਧਰਲੇ ਇਰਗੇ ਦੀ ਸੰਗਤ ਹੈ ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜਰੂਰ ਕਰ ਦਿਓ ਮੈਨੂੰ ਨਹੀਂ ਪਤਾ ਉਥੇ ਕਿੰਨੀਆਂ ਗਤਿਆਂ ਦੇ ਨਾਲ ਕੀ ਕੁਝ ਹੋਇਆ ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ ਦੋ ਪੰਜਾਬ ਤੋਂ ਆਇਆ ਇੱਕ ਕੁੜੀ ਬਾਹਰ ਗਈ ਹੋਈ ਆ ਤੇ ਮੈਂ ਇਹ ਸਾਧਾ ਨੂੰ ਵੀ ਇਹਨਾਂ ਦੇ ਟੈਚ ਦੇ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ ਬਾਬੇ ਨਾਲ ਬਲਜਿੰਦਰ ਸਿੰਘ ਨਾ ਉਹ ਬਈ ਆਪਦਾ ਕਮਰਕੱਸਾ ਕੱਸ ਕੇ ਰੱਖਿਓ ਇਹ ਗੰਦ ਸਾਫ ਅਸੀਂ ਕਰਨਾ ਹੀ ਕਰਨਾ ਦੂਜੀ ਗੱਲ ਸੰਗਤ ਲਈ ਆ ਸਿੱਖਾ ਲਈ ਆ ਪੰਜਾਬ ਲਈ ਆ ਲੋਕਾਂ ਲਈ ਆ ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ-ਤਰ੍ਹਾਂ ਦੇਗਾ ਸੰਗਤ ਨੂੰ ਬੇਨਤੀ ਹੈ ਵੀ ਸਾਡਾ ਪੂਰ ਜ਼ੋਰ ਤੁਸੀਂ ਸਾਥ ਦੇਣਾ ਨੇੜੇ ਦੀਆਂ ਪਛਾਣਾਂ ਜਾਂ ਕੋਈ ਵੀ ਹੈਗਾ ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ ਤੇ ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ ਸੰਗਤ ਸਾਡੇ ਨਾਲ ਪ੍ਰੇਮ ਕਰਦੀਆਂ ਸਾਡਾ ਸਾਝਾ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ ਚ ਆ ਕੇ ਸਾਡਾ ਸਾਥ ਦੇਣ ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ ਤੇ ਵੇਖੋਗਾ ਕੀ ਬਣਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ